ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੈ ਜੀ। ਪਿਓਰ ਕਾਟਨ ਦੇ ਬਟਰਫਲਾਈ ਵਾਲੇ ਸੂਟ ਆ ਗਏ, ਨਾਲ ਆ ਗਿਆ ਮਸਲੀਨ ਦਾ ਦੁਪੱਟਾ। ਗੱਲਬਾਤ ਹੈਗੀ ਆ ਪੂਰੀ ਘੈਂਟ ਤੇ ਰੇਟ ਦਾ ਚੈਲੰਜ ਆ, ਚਾਰ ਚਾਰ ਦਵਾਂਗੇ ਰੰਗ। ਮਾਲ ਹੈਗਾ ਓਕੇ ਰਿਪੋਰਟ, ਓਕੇ ਰਿਪੋਰਟ ਮਾਲ ਆ ਜੀ। ਜਿੰਨੇ ਮਰਜ਼ੀ ਆਨਲਾਈਨ ਮੰਗਾਓ ਤੇ ਜਿੰਨੇ ਮਰਜ਼ੀ ਦੁਕਾਨ ਤੇ ਆ ਕੇ ਲਓ। ਸੂਟ ਵਿਕਦਾ ਹਜ਼ਾਰ ਰੁਪਏ ਦਾ, ਅੱਠ ਸੌ ਦਾ, ਨੌਂ ਸੌ ਦਾ। ਆਪਾਂ ਦੇਣਾਗਾ ਪੰਜ ਸੌ ਰੁਪਏ ਦਾ ਇੱਕ ਤੇ ਨੌਂ ਸੌ ਦੇ ਦੋ। ਤੇ ਜਿਹੜੀਆਂ ਭੈਣਾਂ ਨੇ ਵੇਚਣ ਵਾਸਤੇ ਚਾਰ ਚਾਰ ਦੇ ਲੈਣੇ ਆ ਬੰਡਲ, ਸਤਾਰਾਂ ਸੌ ਰੁਪਏ ਦਾ ਪੂਰਾ ਸੈੱਟ ਆ ਜੀ, ਚਾਰ ਸੌ ਪੱਚੀ ਰੁਪਏ ਹਿਸਾਬ ਨਾਲ ਜਿਨ੍ਹਾਂ ਨੇ ਲੈਣੇ ਆ, ਮਤਲਬ ਕਿ ਪੂਰੇ ਦੇ ਪੂਰੇ ਸੈੱਟ। ਠੀਕ ਹੈ ਜੀ। ਡਿਜ਼ਾਈਨ ਹੈਗੇ ਆ ਦੋ, ਦੋਵੇਂ ਡਿਜ਼ਾਈਨ ਹੈਗੇ ਆ ਸੁਪਰ ਡੂਪਰ ਹਿੱਟ। ਇੱਕ ਆ ਗਿਆ ਬਟਰਫਲਾਈ ਤੇ ਦੂਜਾ ਆ ਗਿਆ ਫਲਾਵਰ ਵਾਲਾ। ਲਓ ਜੀ, ਸਿੰਗਲ ਪੀਸ ਪੰਜ ਸੌ ਦਾ, ਨੌਂ ਸੌ ਦੇ ਦੋ ਤੇ ਸਤਾਰਾਂ ਸੌ ਦੇ ਚਾਰ ਆ ਜੀ। ਲਓ ਜੀ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੈ। ਟਿਕਟਾਂ ਦੇ ਵਿਕਦਾ ਮਾਲ, ਜਿੰਨਾ ਮਰਜ਼ੀ ਮਾਲ ਲੈ ਲਓ, ਵਾਧੂ ਮਾਲ ਆਇਆ ਹੋਇਆ ਹੈਗਾ, ਢੇਰਾਂ ਦੇ ਢੇਰ ਆ। ਡਿਜ਼ਾਈਨ ਦੋ ਤਿੰਨ ਹੈਗੇ ਆ, ਡਿਜ਼ਾਈਨ ਸਾਰੀ ਓਕੇ ਰਿਪੋਰਟ ਆ। ਲਓ ਜੀ, ਸੋ ਜਿਹੜੇ ਵੀ ਭੈਣ ਭਰਾਵਾਂ ਨੇ ਲੈਣਾ ਵੇਚਣ ਵਾਸਤੇ, ਸਤਾਰਾਂ ਸੌ ਦੇ ਚਾਰ ਆ ਜੀ। ਆਨਲਾਈਨ ਵੀ ਲੈ ਸਕਦੇ ਹੋ, ਦੁਕਾਨ ਤੇ ਆ ਕੇ ਵੀ ਲੈ ਸਕਦੇ ਹੋ। ਰੇਟ ਰਹੂਗਾ ਇਹੀ। ਮਾਲ ਹੈਗਾ ਦੇਸੀ ਘਿਓ, ਪੂਰੀ ਘੈਂਟ ਗੱਲਬਾਤ ਆ। ਜਲਦੀ ਜਲਦੀ ਬੁੱਕ ਕਰਾ ਦਿਓ, ਬਹੁਤ ਸੋਹਣਾ ਮਾਲ ਆਏਗਾ। ਸੋ ਪੰਡਤਾਂ ਦੀ ਹੱਟੀ ਆ, ਵੈਰਾਈਟੀ ਫਾਇਦੇ ਜਿੰਨੇ ਮਰਜ਼ੀ ਕਰਾ ਲਓ, ਉਨੇ ਫਾਇਦੇ ਕਰਾਂਗੇ। ਮਾਲ ਹੈਗਾ ਗਰਮੀਆਂ 'ਚ ਪਾਉਣ ਵਾਸਤੇ ਕਢਾਈਆਂ ਦੇ ਸੂਟ। ਸੇਲਾਂ ਲਾਉਣੀਆਂ ਹਰੇ ਦੁਕਾਨਦਾਰਾਂ ਦੀਆਂ ਪੰਜ ਸੌ 'ਚ ਸਾਡੇ ਭਾਅ ਦੀ। ਸਿੰਗਲ ਪੰਜ ਸੌ, ਨੌਂ ਸੌ ਦੇ ਦੋ ਤੇ ਸਤਾਰਾਂ ਸੌ ਦੇ।